ਤਿਹਾਰੀ ਸੀਜ਼ਨ ਨੂੰ ਮੁੱਖ ਰੱਖਦੇ ਹੋਏ ਮਾਨਯੋਗ ਕਮਿਸ਼ਨਰ ਫੂਡ ਅਤੇ ਡਰੱਗ ਐਡਮਿਨਿਸਟ੍ਰੇਸ਼ਨ ਪੰਜਾਬ ਸ਼੍ਰੀ ਦਰ ਰਾਜ ਸਿੰਘ ਜੀ ਡੈਪਟੀ ਕਮਿਸ਼ਨਰ ਮੈਡਮ ਸਾਖਸ਼ੀ ਸਾਨੀ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅਤੇ ਮਾਨਯੋਗ ਸਿਵਕ ਸਜਨ ਡਾਕਟਰ ਸੁਰਨਜੀਤ ਤਵੰਜੀ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅੱਜ ਜੋਸ਼ੀਦ ਵਿਭਾਗ ਦਾ ਫੂਡ ਸੇਫਟੀ ਰਿੰਗ ਹੈ ਉਸ ਦੇ ਵੱਲੋਂ ਅੱਜ ਜੋ ਹੈ ਅ ਇੱਕ ਸਪੈਸ਼ਲ ਇਨਪੁਟ ਦੇ ਉੱਤੇ ਰੀਡ ਕੀਤੀ ਗਈ ਸੀ ਜੋ ਕਿ ਅਸੀਂ ਪੁਲਿਸ ਸਟੇਸ਼ਨ ਲੋਪੋਕੇ ਦੇ ਮਦਦ ਦੇ ਨਾਲ ਪਿੰਡ ਟਪਿਆਲਾ ਵਿਖੇ ਰੀਡ ਕੀਤੀ ਹੈ ਜਿੱਥੇ ਇੱਕ ਸ਼ੁੰਦਰ ਸਿੰਘ ਨਾਮ ਦਾ ਵਿਅਕਤੀ ਜਿਸ ਨੂੰ ਸ਼ਿੰਦੀ ਕਹਿੰਦੇ ਹਨ ਸ਼ੁੰਦਰ ਸਿੰਘ ਸਾਨੂੰ ਬਸਨ ਸਿੰਘ ਉਸ ਨਾਮ ਦਾ ਵਿਅਕਤੀ ਜਿਹੜਾ ਹੈ ਖੋਇਆ ਬਣਾਉਣ ਦਾ ਕੰਮ ਕਰ ਰਿਹਾ ਸੀ ਔਰ ਉਸ ਕੋਲ ਜੋ ਕਿ ਮੌਕੇ ਤੇ ਗਈ ਹੈ ਟੀਮ ਤਾਂ ਲਗਭਗ 1 ਕੁਇੰਟਲ 75 ਕਿਲੋ ਦੇ ਕਰੀਬ ਕੁਇਆ ਪਿਆ ਹੋਇਆ ਸੀ ਔਰ ਨਾਲ ਹੀ ਜਿਹੜੇ 29 ਟੋੜੇ ਜੋ ਕਿ 25 ਕਿਜੀ ਈਚ ਦੇ ਸੀ ਸਕਿਨਲ ਪਾਊਡਰ ਦੇ ਸਨ ਔਰ 11 ਜੋ ਹੈ ਉਹਦੇ ਕੋਲ ਉਹ ਬਨਸਪਤੀ ਦੇ ਟੀਨ ਪਏ ਹੋਏ ਸਨ ਜੋ ਕਿ ਸਾਰੇ ਜਿਹੜੇ ਹੈ ਅਸੀਂ ਜਬਤ ਕਰ ਲਏ ਨੇ ਔਰ ਜਿਹੜਾ ਇੱਕ ਕਵਾਂਟਰੀ 65 ਕਿਲੋ ਦੇ ਕਰੀਬ ਜਿਹੜਾ ਖੋਇਆ ਉਹਨੂੰ ਡਿਸਟਰਾਏ ਕਰ ਦਿੱਤਾ ਗਿਆ ਔਰ ਨਾਲ ਦੇ ਨਾਲ ਇਹਦੇ ਸੈਂਪਲ ਲੈ ਲਏ ਗਏ ਆ ਔਰ ਇਹ ਜਿਹੜੇ ਸੈਂਪਲ ਹੈ ਇਹਨਾਂ ਨੂੰ ਜਿਹੜਾ ਹੈ ਫੂਲ ਲੈਬਰਾਟਰੀ ਖੜਕ ਭੇਜ ਕੇ ਉਤੋ ਜੋ ਵੀ ਇਹਨਾਂ ਦੀ ਐਨਾਲਿਸਿਸ ਰਿਪੋਰਟ ਆਏਗੀ ਉਸ ਤੇ ਜਿਹੜੀ ਹੈ ਬੰਦੀ ਸ਼ਿੰਦਰ ਸਿੰਘ ਦੇ ਉੱਪਰ ਕਾਰਵਾਈ ਕੀਤੀ ਜਾਏਗੀ ਉਪਰੋਕਤ ਤੋਂ ਇਲਾਵਾ ਸਾਡੇ ਵੱਲੋਂ ਤਿੰਨ ਹੋਰ ਜਿਹੜੇ ਹੈ ਉਹ ਸੈਂਪਲ ਲਈ ਗਏ ਹਨ ਜਿੰਨਾਂ ਵਿੱਚ ਰੋਸਟਡ ਬਰਫੀ ਹੈ ਔਰ ਸਿਲਵਰ ਲੀਫ ਦਾ ਅਸੀਂ ਜਿਹੜਾ ਹੈ ਚੈੱਕ ਜਿਹੜਾ ਹੈ ਕਰਵਾਣਾ ਹੈ ਕਿਉਂਕਿ ਜਿਹੜਾ ਵਰਕ ਲੱਗਿਆ ਹੁੰਦਾ ਉਹਦੇ ਵਿੱਚ ਵੀ ਕਈ ਵਾਰ ਜਿਹੜਾ ਹੈ ਸਿਲਵਰ ਦੀ ਜਗ੍ਹਾ ਦੀ ਪੀਣੀ ਹੁੰਦਾ ਵਰਕ ਲਗਾਇਆ ਹੁੰਦਾ ਸੋ ਉਹ ਅਸੀਂ ਸੈਂਪਲਸ ਇਕੱਤਰ ਕੀਤੇ ਆ ਇਹਨਾਂ ਸਾਰੇ ਸੈਂਪਲਸ ਨੂੰ ਅਸੀਂ ਫੂਲ ਲੈਬੋਰਟਰੀ ਖੜ ਜਾਂਚ ਦੇ ਲਈ ਭੇਜ ਦੇਣਾ ਹੈ ਔਰ ਜੋ ਵੀ ਰਿਪੋਰਟਸ ਆਣੀਆਂ ਉਹਨਾਂ ਦੇ ਜਲਾਹ ਬਣਦੀ ਕਾਰਵਾਈ ਕੀਤੀ ਹੈ